ਲੇ ਵੀ ਬਹੁਤ-ਬਹੁਤ ਵਧਾਈਆਂ ਤਰਨਤਾਰਨ ਵਾਲਿਓ ਕਿਉਂਕਿ ਮੈਂ ਤੁਹਾਡੀ ਭਵਿੱਖਬਾਣੀ ਤਰਨਤਾਰਨ ਦੀ ਤਾਂ ਮੈਂ 10 ਤਰੀਕ ਵਾਲਾ ਜਿਹੜਾ ਇਕੱਠ ਹੋਇਆ ਸੀ ਯੂਨੀਵਰਸਿਟੀ ਚੰਡੀਗੜ੍ਹ ਪੰਜਾਬ ਯੂਨੀਵਰਸਿਟੀ ਦੇ ਵਿੱਚ ਉੱਥੇ ਦੱਸਤਾ ਸੀ ਵੀ ਤੁਸੀਂ ਕੀ ਕਰਨ ਜਾ ਰਹੇ ਹੋ ਕਿਉਂਕਿ ਮੈਂ ਤੁਹਾਡੇ ਰੰਗ ਢੰਗ ਜਿਹੜੇ ਉਹ ਦੇਖਲੇ ਸੀ ਸੋ ਕੋਈ ਪ੍ਰਵਾਹ ਨਹੀਂ ਕੋਈ ਫਰਕ ਨਹੀਂ ਪੈਂਦਾ ਸਾਨੂੰ ਪੰਜਾਬ ਲੁੱਟਿਆ ਜਾਵੇ ਤਬਾਹ ਹੋ ਜਾਵੇ ਬਰਬਾਦ ਹੋ ਜਾਵੇ ਸਾਡੀਆਂ ਜਵਾਨੀਆਂ ਨਸਲਾਂ ਚਿੱਟੇ ਰਾਂ ਮਰ ਜਾਣ ਮੈਂ ਤਰਨ ਤਰਨ ਵਾਲੇ ਥੋੜੇ ਪਿੰਡਾਂ ਜਾ ਕੇ ਆਇਆ ਸੁਣ 10 10 12 12 15 15 ਸਾਲ ਦੇ ਜਵਾਕ ਨਸ਼ਿਆਂ ਨਾਲ ਗੋਲੀਆਂ ਕੈਵਸੂਰ ਚਿੱਟੇ ਟੀਕਿਆਂ ਨਾਲ ਮਰ ਰਹੇ ਆ ਇਹ ਸਾਰੇ ਘਰਾਂ ਦੇ ਹਾਲਾਤ ਨੇ ਥੋੜੇ ਸਾਰੇ ਪਿੰਡਾਂ ਦੇ ਹਾਲਾਤ ਨੇ ਥੋੜੇ ਬਾਰਡਰ ਦੇ ਉੱਤੇ ਤੁਸੀਂ ਬੈਠੇ ਹੋ ਪਰ ਨਹੀਂ ਤੁਹਾਨੂੰ ਕੋਈ ਫਰਕ ਨਹੀਂ ਪੈਂਦਾ ਕਿਉਂਕਿ ਆਪਾਂ ਦਾ ਧੜੇ ਸਾਨੂੰ ਪਿਆਰੇ ਆ ਧੜੇ ਪਾਲਣੇ ਆ ਅਸੀਂ ਨਜ ਦੇਖਣੇ ਆ ਅਸੀਂ ਲਾਸ਼ ਦੇਖਣੇ ਆ ਸਾਡੇ ਦਿਮਾਗ ਚ ਰਵਈਤ ਈ ਤਰ੍ਹਾਂ ਬਣੀਆਂ ਹੋਈਆਂ ਨੇ ਕੋਈ ਸੋ ਨੂੰ ਫਰਕ ਨਹੀਂ ਪੈਂਦਾ ਸਾਡੀਆਂ ਯੂਨੀਵਰਸਟੀਆਂ ਖੋਈਆਂ ਜਾਣ ਸਾਡੀਆਂ ਰਾਜਧਾਨੀਆਂ ਖੋਈਆਂ ਜਾਣ ਸਾਡੇ ਡੈਮ ਖੋਹੇ ਜਾਣ ਸਾਡੇ ਬੀਬੀ ਐਮਬੀ ਖੋਹੇ ਜਾਣ ਸਾਡੀ ਬੋਲੀ ਨੂੰ ਮਾਰਿਆ ਜਾਵੇ ਸਾਡੀਆਂ ਜ਼ਮੀਨਾਂ ਖੋਈਆਂ ਜਾਣ ਕੋਈ ਫਰਕ ਨਹੀਂ ਪੈਂਦਾ ਮਾਸਰ ਪੰਜਾਬ ਦੇ ਲੋਕਾਂ ਤੋਂ ਉਹਦੇ ਤਰਨ ਤਾਰਨ ਦੇ ਲੋਕਾਂ ਤੋਂ ਜਿਹੜੇ ਅੱਜ ਤੁਸੀਂ ਇਸ ਅਖੌਤੀਆਂ ਦੀ ਜਿੱਤ ਦੇ ਭੰਗੜੇ ਪਾ ਰਹੇ ਹੋ ਢੋਲ ਵਜਾ ਰਹੇ ਹੋ ਮਠਿਆਈਆਂ ਵੰਡ ਰਹੇ ਹੋ ਕਿਹੜੀ ਖੁਸ਼ੀ ਹੈ ਬਈ ਦੱਸੋਗੇ ਮਹਾਲੀ ਦੇ ਵਿੱਚ ਮੰਡੀ ਬੋਰਡ ਦੀ ਅਰਬਾਂ ਰੁਪਏ ਦੀ ਜ਼ਮੀਨ ਇਹਨਾਂ ਨੇ ਚੱਕਤੀ ਵੇਚਤੀ 90 ਕਿੱਲੇ ਪੀਐਸਪੀਸੀਐਲ ਪਾਵਰ ਕਾਮ ਦੀ ਜਿਹੜੀ 90 ਕਿੱਲੇ ਜ਼ਮੀਨ ਆ ਪਟਿਆਲੇ 'ਚ ਉਹਨੂੰ ਵੇਚਣ ਜਾ ਰਹੇ ਆ ਉਹਦੀ ਤਿਆਰੀ ਹੋ ਚੁੱਕੀ ਆ ਨੋਟੀਫਿਕੇਸ਼ਨ ਹੋ ਗਿਆ ਸਾਰੀਆਂ ਉੱਥੇ ਜਿਹੜੀਆਂ ਤਾਰਾਂ ਵਗੈਰਾ ਲੰਘਦੀਆਂ ਸੀਗੀਆਂ ਸਟ ਕੇਬ ਦੀਆਂ ਉਹ ਹਟਾਉਣ ਲੱਗੇ ਹੋਏ ਆ 90 ਕਿੱਲੇ ਉਹਨਾਂ ਨੇ ਆਉਣੇ ਥੋੜੇ ਦਿਨਾਂ ਦੇ ਵਿੱਚ ਹੀ ਚੱਕ ਦੇਣੀ ਆ ਜਿੰਨੀਆਂ ਪੰਜਾਬ ਦੀਆਂ ਕੋ ਪਬਲਿਕ ਸੈਕਟਰ ਨੇ ਪੰਜਾਬ ਦੇ ਪੰਜਾਬ ਦੀਆਂ ਸਰਕਾਰੀ ਜਾਇਦਾਦਾਂ ਨੇ ਉਹਨਾਂ ਨਿਸ਼ਾਨਦੇਹੀ ਹੋ ਰਹੀ ਆ ਆਉਣ ਵਾਲੇ ਦਿਨਾਂ ਦੇ ਵਿੱਚ ਉਹ ਵੀ ਉਹਨਾਂ ਨੇ ਸਾਫ਼ ਕਰ ਦੇਣੀਆਂ ਨੇ ਪੰਜਾਬ ਖੇਤੀਬਾੜੀ ਇੰਡਸਟਰੀ ਦੀ 1500 ਏਕੜ ਜ਼ਮੀਨ ਬਾਗਬਾਨੀ ਵਿਭਾਗ ਦੀ ਜ਼ਮੀਨ ਉਹ ਵੀ ਇਹਨਾਂ ਨੇ ਨਿਸ਼ਾਨਦੇਹੀ ਕਰਨੀ ਸ਼ੁਰੂ ਕਰ ਦਿੱਤੀ ਹੈ। ਬਟੰਡੇ ਦੇ ਵਿੱਚ ਡੈਰੀ ਵਿਭਾਗ ਦੀ ਜ਼ਮੀਨ ਪਈ ਸੀ ਉਹ ਇਹਨਾਂ ਨੇ ਵੇਚ ਕੇ ਕਲੋਨੀ ਕੱਟਣੀ ਸ਼ੁਰੂ ਕਰ ਦਿੱਤੀ ਹੈ। ਕੋਈ ਸੋ ਨੂੰ ਫਰਕ ਨਹੀਂ ਪੈਂਦਾ ਇਹ ਪੰਜਾਬ ਦੇ ਜਿਹੜੇ ਸਰਕਾਰੀ ਜਾਇਦਾਦਾਂ ਨੇ ਪੰਜਾਬ ਦੇ ਆਧਾਰੇ ਨੇ ਇਹ ਲੋਕਾਂ ਦੀ ਪ੍ਰਾਪਰਟੀ ਆ ਲੋਕਾਂ ਦੀ ਜਾਇਦਾਦ ਆ ਇਹਨੂੰ ਵੇਚਣਾ, ਵਟਣਾ ਕੋਈ ਫਰਕ ਨਹੀਂ ਪੈਂਦਾ ਇਹ ਕਹਿੰਦਾ ਅਗਲੇ ਜੱਤ ਗਏ ਹੁਣ ਜੋ ਮਰਜੀ ਬੋਲੀ ਜਾਵੇ ਕੋਈ ਬੋਲੀ ਜਾਓ ਕੀ ਫਰਕ ਪੈਂਦਾ ਇੱਕ ਲਿਖਦਾ ਕੋਈ ਫਰਕ ਨਹੀਂ ਪੈਂਦਾ ਬਾਈ ਮਰੀਆਂ ਜਮੀਰਾਂ ਨੂੰ ਕੋਈ ਫਰਕ ਨਹੀਂ ਪੈਂਦਾ ਪਰ ਇਹ ਗੱਲ ਦਾ ਹੱਦ ਨਾ ਯਾਦ ਰੱਖਿਓ ਛੋਡੇ ਨਾਲ ਉਹ ਹੋਣੀ ਹੈ ਮੇਰੀ ਗੱਲ ਚੇਤੇ ਰੱਖਿਓ ਤੁਹਾਨੂੰ ਮੈਂ ਕਹ ਧਾਰਨ ਦੰਨਾ ਜਦੋਂ ਹਿਟਲਰ ਜਹੂਦੀਆਂ ਨੂੰ ਮਾਰਨਾ ਹਾਲੇ ਸ਼ੁਰੂ ਨਹੀਂ ਕੀਤਾ ਤਿਆਰੀ ਕਰ ਰਿਹਾ ਸੀ ਤਾਂ ਜਿਹੜੇ ਜਹੂਦੀ ਜਾਗਰੂਕ ਸੀ ਉਹਨਾਂ ਨੇ ਰੌਲਾ ਪਾਇਆ ਸੋਚਿਆ ਜਿੰਤਾ ਹਿਟਲਰ ਜਿਵੇਂ ਅਸੀਂ ਰੌਲਾ ਪਾ ਰਹੇ ਹਾਂ ਨਾਲਦਿਆਂ ਉਹਨਾਂ ਨੇ ਕਿਹਾ ਉਹ ਕਹਿੰਦੇ ਆਪਾਂ ਨੂੰ ਮਾਰੂਗਾ ਆਪਾਂ ਤਿਆਰੀ ਕਰ ਲਗੇ ਇਕਾ ਕਰ ਲਗੇ ਇਕੱਠੇ ਹੋ ਜੋ ਆਪਾਂ ਨੂੰ ਮਾਰਨ ਦੀ ਤਿਆਰੀ ਕਰ ਰਿਹਾ ਤਾਂ ਕੁਝ ਜਹੂਦੀ ਜਿਹੜੇ ਹਿਟਲਰ ਦੇ ਨੇੜੇ ਸੀ ਜੈਟਲਰ ਨੂੰ ਚੰਗਾ ਸਮਝਦੇ ਸੀਗੇ ਜਾਂ ਨਿਜ ਨਾਲ ਖੜੇ ਸੀ ਜਾਂ ਲਾਲਚਾਂ ਕਰਕੇ ਗਰਜਾਂ ਕਰਕੇ ਖੜੇ ਜਿਵੇਂ ਅੱਜ ਪੰਜਾਬ ਦੇ ਲੋਕ ਖੜੇ ਆ ਉਹ ਕਹਿੰਦੇ ਸਾਨੂੰ ਹਿਟਲਰ ਕੀ ਕਹਿ ਦੂ ਸਾਡੀ ਬਹੁਤ ਨੇੜੇ ਹਿਟਲਰ ਨਾਲ ਬਹੁਤ ਸਾਡੇ ਜਿਹੜੇ ਹਿਟਲਰ ਦੇ ਨਾਲ ਦੇ ਬੰਦੇ ਆ ਉਹਨਾਂ ਨੇ ਅਧਿਕਾਰੀਆ ਸਾੜਨ ਦਾ ਬੈਠ ਕੇ ਰੋਟੀਆਂ ਖਾਂਦੇ ਆ ਖਾਣੇ ਖਾਂਦੇ ਆ ਸਾਡੀਆਂ ਸਾਰੀਆਂ ਸੰਝਾਂ ਨੇ ਸਾਨੂੰ ਨਹੀਂ ਕੁਝ ਕਹਿੰਦਾ ਜਿੱਦ ਦੇ ਹਿਟਲਰ ਨੇ ਬਣਾੰਗਾ ਸ਼ੁਰੂ ਕੀਤਾ ਨਾ ਜਿਊਦੀਆਂ ਦਾ ਸਭ ਤੋਂ ਪਹਿਲਾਂ ਜਿਹੜੇ ਕਹਿੰਦੇ ਸੀ ਬਹੁਤ ਨੇੜੇ ਆ ਅਸੀਂ ਬੜੇ ਕਰੀਬੀ ਆ ਸਾਨੂੰ ਨਹੀਂ ਕੁਝ ਆਉਣ ਲੱਗਿਆ ਸਭ ਤੋਂ ਪਹਿਲਾਂ ਗੈਸ ਚੈਂਬਰਾਂ ਦੀਆਂ ਪੱਟੀਆਂ ਚ ਪਾ ਕੇ ਉਹ ਫੂਕੇ ਤੇ ਉਹ ਸਾੜੇ ਸੀ ਯਾਦ ਰੱਖਿਓ ਮੇਰੀ ਗੱਲ ਪੰਜਾਬ ਦੇ ਲੋਕੋ ਆ 3513 ਏਕੜ ਜ਼ਮੀਨ ਧਿਆਨ ਮਾਰ ਲਿਓ 3513 ਏਕੜ ਜ਼ਮੀਨ ਮਹਾਲੀਆ ਪਿੰਡ ਨੇ ਬੜੀ ਬਾਕਰਪੁਰ ਕਿਸ਼ਨਪੁਰਾ ਸੱਤ ਪੱਤੋ ਕੋੜੀ ਸਿਉ ਮਟਣਾ ਅੱਠਾ ਪਿੰਡਾਂ ਦੀ ਜ਼ਮੀਨ 3513 ਏਕੜ ਜ਼ਮੀਨ ਅਕਵਾਇਰ ਕਰਨ ਜਾ ਰਹੇ ਆ ਆਉਣ ਵਾਲੇ ਦਿਨਾਂ ਦੇ ਵਿੱਚ ਛੱਡਣਾ ਵੀ ਕੱਖ ਪੱਲੇ ਪੰਜਾਬ ਦੇ ਨਾਲ ਲੁੱਟੇਰੇ ਦਿੱਲੀ ਵਾਲਿਆਂ ਨੇ ਵੇਚ ਕੇ ਜ਼ਮੀਨਾ ਥੋੜੇ ਮੋٹے ਵੰਡ ਦੇਣਗੇ ਬੁੜੀਆਂ ਨੂੰ ਪਾ ਦੇਣਗੇ ਬੀਬੀਆਂ ਨੂੰ ਹਜ਼ਾਰ ਹਜ਼ਾਰ ਕੁਸ਼ ਅਸ਼ਕਾ ਜਾਣਗੇ ਜਮੀਨਾ ਪੰਜਾਬ ਦੇ ਲੋਕਾਂ ਦੀ ਖੋ ਰੇ ਆ ਆ ਲੈਂਡ ਪੂਲਿੰਗ ਦੇ ਪਿੱਛੇਆਂ ਟਾਂ ਦੂਜੀ ਸਕੀਮ ਧਰ ਲਈ ਆ ਨੌਕਰੀਆਂ ਦੀ ਗੱਲ ਕਰ ਲੋ ਨਵਾਂ ਸ਼ਹਿਰ ਹਸ਼ਿਆਰਪੁਰ ਜਲੰਧਰ ਜਿੰਨੇ ਪਾਵਰ ਕਾਮ ਬਿਜਲੀ ਬੋਰਡ ਦੇ ਵਿੱਚ ਪੀਐਸਪੀਸੀਐਲ ਦੇ ਵਿੱਚ ਬੰਦੇ ਰੱਖੇ ਗਏ ਆ 80 80% ਬੰਦੇ ਬਾਹਰਲੇ ਰੱਖੇ ਜਾ ਰਹੇ ਆ 80 80% ਬੰਦੇ ਬਾਹਰਲੇ ਰੱਖੇ ਜਾ ਰਹੇ ਆ ਸਹਾਇਕਰੀ ਟੰਡ ਮਿਲਦੀਆਂ ਪੋਸਟਾਂ ਨਿਕਲੀਆਂ ਸੀਗੀਆਂ ਆ ਹੁਣ ਇੱਥੇ ਜਿਹੜੀ ਆਦਰਵਾਦ ਯੂਨੀਵਰਸਿਟੀ ਹੈ ਉਹਦੇ ਪ੍ਰੋਫੈਸਰਾਂ ਦੀਆਂ ਪੋਸਟਾਂ ਕੱਢੀਆਂ 38 ਪੰਜਾਬੀ ਦੀ ਸ਼ਰਤ ਹੀ ਖਤਮ ਕਰਤੀ ਸਹਿਕਾਰੀ ਖੇਡ ਮਿਲਦੀਆਂ ਪੋਸਟਾਂ 'ਚ ਤੇ ਯੂਨੀਵਰਸਿਟੀ ਦੇ ਪੋਸਟਾਂ ਦੇ ਵਿੱਚ ਨੋਟੀਫਿਕੇਸ਼ਨ ਸਰਕਾਰ ਦਾ ਵੀ ਕੋਈ ਲੋੜ ਨਹੀਂ ਪੰਜਾਬੀ ਤੁਸੀਂ ਪੜ੍ਹੇ ਹੋ ਨਹੀਂ ਪੜ੍ਹੇ ਤੁਸੀਂ ਇੱਕ ਵਾਰੀ ਅਪਲਾਈ ਕਰੋ ਜੇ ਤੁਸੀਂ ਉੱਥੇ ਸੈਲੈਕਟ ਹੋ ਜਾਂਦੇ ਹੋ ਭਰਤੀ ਹੋ ਜਾਂਦੇ ਆ ਤਾਂ ਤੁਸੀਂ ਤਿੰਨਾਂ ਸਾਲਾਂ ਦੇ ਵਿੱਚ ਕੋਈ ਵੀ ਪੇਪਰ ਦੇ ਪੰਜਾਬੀ ਦਾ ਇੱਕ ਟੈਸਟ ਹੈ ਉਹਨੂੰ ਪਾਸ ਕਰ ਸਿਰੋ ਤਿੰਨ ਸਾਲ ਦੇ ਵਿੱਚ ਨੌਕਰੀ ਜੁਆਇਨ ਕਰਨ ਤੋਂ ਬਾਅਦ ਸਾਨੂੰ ਕੋਈ ਪਰਵਾਹ ਨਹੀਂ ਲੱਗੇ ਲੋ ਮਗਰ ਖੱਦ ਹੋ ਗਈ ਯਾਰ ਕਿੱਥੇ ਖੜੇ ਹੋ ਹੋਰ ਆ ਜਾਓ ਆ ਐਸ ਆਈ ਆਰ ਹਲੇ ਹੋਰ ਤੁਹਾਨੂੰ ਦੱਸ ਦਿੰਨਾ ਹੈ ਆ ਬਿਹਾਰ ਪਤਾ ਕਿਵੇਂ ਜਿੱਤ ਗਈ ਬੀ ਜੇ ਪੀ ਤੇ ਦੂਜਿਆਂ ਨਾਲ ਗੱਠ ਜੋੜ 200 ਤੋਂ ਉੱਪਰ ਕਿਵੇਂ ਸ਼ਿੱਟਾਂ ਲੈ ਗਈ 60 ਤੋਂ 70 ਲੱਖ ਬਿਹਾਰ ਦੇ ਵਿੱਚ ਐਸ ਆਈ ਆਰ ਦੇ ਤਹਿਤ ਸਰ ਦੇ ਤਹਿਤ ਜਿਹੜੀ ਨਵੀਂ ਮਰਦਮਸ਼ਿਮਾਰੀ ਸ਼ੁਰੂ ਕੀਤੀ ਹੈ 60 ਤੋਂ 70 ਲੱਖ ਵੋਟ ਕੱਟੀ ਗਈ ਉੱਥੇ ਤੇ ਵੋਟਾਂ ਬਣਾਈਆਂ ਪਤਾ ਕਿਵੇਂ ਗਈਆਂ ਇੱਕ ਅਡਰੈਸ ਦੇ ਉੱਤੇ ਇੱਕ ਟਿਕਾਣੇ ਇੱਕ ਪਤੇ ਦੇ ਉੱਤੇ 2-2 250 ਵੋਟ 5-500 ਵੋਟ ਜਾਲੀ ਬਣਾ ਕੇ ਜਿੱਤੇ ਨੇ ਬਿਹਾਰ ਦੀਆਂ ਚੋਣਾਂ ਇਹ। ਉਹੀ ਕੁਝ ਪੰਜਾਬ ਚ ਹੁਣ ਸਤਾਈ ਚ ਯਾਦ ਰੱਖਿਓ। ਪਰ ਸੋਨੂ ਕੀ ਪ੍ਰਵਾਹ? ਸੋਡੀ ਦੀ ਸਿਹਤ ਤੇ ਅਸਨਾ। ਮੈਂ ਕਹਿੰਦਾ ਕਦੇ ਅੱਜ ਗੁਰੂ ਨਾਨਕ ਪਾਤਸ਼ਾਹ ਚ ਆ ਜਾਣ, ਗੁਰੂ ਗੋਬਿੰਦ ਸਿੰਘ ਆ ਜਾਣ, ਉਹ ਕਦੇ ਵੋਟਾਂ 'ਚ ਖੜੇ ਹੋ ਜਾਂਦਾ ਤਾਂ ਲੋਕ ਉਹਨਾਂ ਨੂੰ ਵੀ ਇਨਕਾਰ ਦੇਣਗੇ ਬਾਈ। ਪੰਜਾਬ ਦੇ ਲੋਕੋ ਤਾਂ ਹਮਾਰੋਂਗੇ ਉਹੇ ਪਿੱਟੋਂਗੇ ਕਲਪਿਆ ਕਾ ਸਾਡੀਆਂ ਗੱਲਾਂ ਨੂੰ ਚੇਤੇ ਕਰਿਆ ਕਰੋਗੇ ਇਹੇ ਤੁਸੀਂ ਯਾਰ ਹੱਦ ਹੋਈ ਪਈ ਆ ਸਾਡੀ ਸਮਝ ਨਹੀਂ ਮੈਨੂੰ ਆਉਂਦੀ ਇੰਨਾ ਮਾੜਾ ਹਾਲਾਤ ਹੋ ਗਿਆ ਯਾਰ ਇੰਨੇ ਮਾੜੇ ਹਾਲਾਤ ਕਰਤੇ ਪੰਜਾਬ ਦੇ ਇਹਨਾਂ ਬੰਦਿਆਂ ਨੇ ਯਾਰ ਤੁਸੀਂ ਫਿਰ ਇਹਨਾਂ ਗਦਾਰਾਂ ਦੇ ਪੈਰਾਹੇਟ ਦੇ ਰਹੇ ਹੋ ਯਾਰ ਉਹ ਕਾਦੀ ਜਤੋਂ ਕਿਹੜੀ ਖੁਸ਼ੀ 70% ਦੇ ਰੋਜ਼ ਨੌਜਵਾਨਾਂ ਦੇ ਰੋਜ਼ ਮੁੰਡੇ ਮਰਦੇ ਆ ਟੀਕੇ ਲਾਲਾ ਤਰਨ ਤਰਨ ਨਾਲ ਖਾਸ ਤੌਰ ਤੇ ਸੋਡੇ ਲੱਗ ਕੇ ਜ ਮਾਜੇ ਚ ਕਿੱਡਾ ਮਾੜਾ ਹਾਲ ਤੁਸੀਂ ਭੰਗੜੇ ਪਾ ਰਹੇ ਹੋ ਆਪਣੇ ਆਉਣ ਵਾਲੀਆਂ ਨਸਲਾਂ ਦੀਆਂ ਉਹਨਾਂ ਦੀਆਂ ਬਰਬਾਦੀਆਂ ਤੇ ਉਹਨਾਂ ਦੀਆਂ ਲਾਸ਼ਾਂ ਦੇ ਨੱਚ ਰਹੇ ਹੋ ਯਾਰ ਤੁਸੀਂ ਕੋਈ ਅਸਰ ਨਹੀਂ ਕੋਈ ਸਿਹਤ ਤੇ ਫਰਕ ਨਹੀਂ ਪਿਆ ਬਸਤਾਉਂਗੇ ਬਸਤਾਉਂਗੇ ਸਾਡਾ ਫਰਜ਼ ਹੈ ਹੁੱਕਾ ਦੇਣਾ ਸਾਡਾ ਫਰਜ਼ ਹੈ ਜਗਾਉਣਾ ਸਾਡਾ ਫਰਜ਼ ਹੈ ਲੋਕਾਂ ਨੂੰ ਦੱਸਣਾ ਦੱਸਦੇ ਰਹਿਾਂਗੇ ਬਾਈ ਅਖੀਲੇ ਸਾਥਕ ਦੱਸਦੇ ਰਹਿਾਂਗੇ ਪਰ ਨਹੀਂ ਤੁਸੀਂ ਲੋਕੋ ਨਹੀਂ ਸਮਝ ਸਕਦੇ ਯਾਦ ਰੱਖਿਓ ਮੇਰੀ ਕਹੀ ਹੋਈ ਗੱਲ ਇੱਕ ਇੱਕ ਤੇ ਨਾ ਸੱਚ ਹੋਈ ਤਾਂ ਮੈਨੂੰ ਨੀਵੇਂ ਥਾਂ ਬਾਦਿਓ ਜੇ ਮੈਂ ਜਾਂਦਾ ਰਿਆ ਤਾਂ ਯਾਦ ਰੱਖਿਓ ਗੱਲਾਂ ਮੇਰੀਆਂ ਛੋੜੇ ਨਾਂ ਸਿਰਚ ਗਲੀਆਂ ਕੀਤੀਆਂ ਛੋੜੇ ਨਾਂ ਜੁੱਤੀਆਂ ਪਈਆਂ ਛੋੜੂ ਨਾਂ ਐ ਚੁਰਹਾਂ ਚ ਖੜ ਕੇ ਛੋੜੇ ਨਾਲ ਉਹ ਕਰਤੂਤ ਹੋਣੀ ਹੈ ਜਿਹੜੀ ਕਿਸੇ ਦਾ ਨਾਂ ਹੋਈ ਹੋਵੇ ਕਿਉਂਕਿ ਤੁਸੀਂ ਲੋਕ ਕਦੇ ਖੜੀ ਨਹੀਂ ਸਕਦੇ ਆਪਣੇ ਲੋਕਾਂ ਨਾਲ ਕਦੇ ਪੰਜਾਬ ਨਾਲ ਕਦੇ ਪੰਜਾਬੀਅਤ ਨਾਲ ਨਾ ਤੁਹਾਨੂੰ ਬੋਲੀਆਂ ਨਾਲ ਨਾ ਤੁਹਾਨੂੰ ਪਾਣੀਆਂ ਨਾਲ ਨਾ ਰਾਜਤਾਨੀਆਂ ਨਾਲ ਨਾ ਤੁਹਾਨੂੰ ਕਿਸੇ ਹੋਰ ਮਸਲੇ ਨਾਲ ਨਾ ਯੂਨੀਵਰਸਟੀਆਂ ਨਾਲ ਤੁਸੀਂ ਨਹੀਂ ਖੜ ਸਕਦੇ ਲੋ ਪਰ ਫਿਰ ਵੀ ਮੈਂ ਉਹਨਾਂ ਜਾਗਦੇ ਸਿਰਾਂ ਨੂੰ ਜਿਹੜਾ 20000 ਜਾਗਦਾ ਸਿਰ ਸੀਗਾ ਉਹਨੂੰ ਸਲਾਮ ਆ ਬਾਈ ਤੁਸੀਂ ਤਾਂ ਜਾਗਦੇ ਹੈਗੇਂ ਕੁੱਟ ਕੁੱਟ ਜਾਤ ਖੜ ਜੋ ਪੰਜਾਬੀਓ ਖੜ ਜੋ ਸਮਾ ਵਾਲਾ ਉਹਨਾਂ ਨਾਲ ਖੜ ਜੋ ਐਵੇਂ ਨਹੀਂ ਅਸੀਂ ਬਿਲਕੁਲਦੇ ਸਾਨੂੰ ਦੇਖ ਰਹੇ ਆ ਬਈਕ ਪੰਜਾਬ ਦਾ ਕੀ ਹਾਲਾਤ ਕੀ ਬਣ ਜਾ ਰਹੇ ਆ ਸੰਭਲ ਜੋ ਮੇਰਾ ਵੀਰਿਆ ਨਸਲਾਂ ਫਸਲਾਂ ਤਬਾਹ ਹੋਣੀਆਂ ਨੇ ਬਾਈ ਇਕੱਠੇ ਹੋ ਜੋ ਯਾਰ ਜੁੜ ਜੋ ਸੋਚੋ ਯਾਰ ਚਿੰਤਨ ਕਰੋ ਯਾਰ ਚਿੰਤਾ ਕਰੋ ਫਿਕਰ ਕਰੋ ਯਾਰ ਫਿਕਰ ਕਰੋ ਇਹ ਪੰਜਾਬ ਮੈਂ ਹਮੇਸ਼ਾ ਕਹਿੰਦਾ ਰੇਤ ਵਾਂਗ ਕਿਰਦਾ ਜਾਂਦਾ ਜੇ ਮੁੱਠੀ ਚ ਰੇਤ ਤਾਂ ਕਿਰਦਾ ਨਾ ਐ ਪੰਜਾਬ ਕਿਰਦਾ ਤੁਰ ਜਾਂਦਾ ਬਾਈ ਮੈਂ ਤੁਹਾਨੂੰ ਨੌਕਰੀਆਂ ਦੀ ਗੱਲ ਕਰਦਾ ਲੁਧਿਆਣਾ ਮੇਰਾ ਮਿੱਤਰ ਆ ਪ੍ਰਿੰਸ ਉਹਨੇ ਮੈਨੂੰ ਤੜਕੀ ਅੱਜ ਫੋਨ ਕੀਤਾ ਕਹਿੰਦਾ ਬਾਈ ਹਿਮਾਚਲ ਜੋ ਫੋਨ ਆ ਰਹੇ ਆ ਕਿਸੇ ਸਾਡੇ ਯਾਰ ਮਿੱਤਰ ਦਾ ਕੋਈ ਯਾਰ ਮਿੱਤਰ ਉਹਦਾ ਫੋਨ ਆਇਆ ਉਹਨਾਂ ਦੇ ਕੋਲੇ ਕਹਿੰਦਾ ਸਾਡੇ ਬੰਦੇ ਆ ਹਿਮਾਚਲ ਤੋਂ ਇੱਥੇ ਪਾਵਰ ਕਾਮ ਦੀਆਂ ਭਰਤੀਆਂ ਦੇ ਵਿੱਚ ਸਿਲੇਕਟ ਹੋਏ ਆ ਤੇ ਉਹਨਾਂ ਦਾ ਮੈਡੀਕਲ ਹੋਣਾ ਹੈ ਲੁਧਿਆਣੇ ਕੋਈ ਐਸਐਮਓ ਹੈਗਾ ਜਾਣਕਾਰ ਤਾਂ ਮੈਡੀਕਲ ਕਰਾ ਕੇ ਦਿਓ ਇਹ ਸਾਰਾ ਤੁਹਾਡਾ ਭਵੰਤ ਸਿੰਘ ਰਲਿਆ ਹੋਇਆ ਬਾਈ ਉਹਨਾਂ ਨਾਲ ਇੱਕ ਨੇ ਇਹ ਸਾਰੇ ਇਹ ਸਾਰੇ ਬੀ ਟੀਮ ਹੈ ਬੀ ਜੇ ਪੀ ਦੀ ਇਹ ਬਰਬਾਦ ਕਰਕੇ ਰੱਖ ਦੇਣਗੇ ਪੰਜਾਬ ਨੂੰ ਨਾ ਕੁਝ ਵੀ ਪਬਲਿਕ ਅਦਾਰਾ ਕੋਈ ਪਬਲਿਕ ਸੈਕਟਰ ਕੋਈ ਛੱਡਣਾ ਨਹੀਂ ਕੋਈ ਜ਼ਮੀਨ ਕੋਈ ਨੌਕਰੀਆਂ ਕੁਝ ਨਹੀਂ ਰਹਿਣਾ ਤੁਹਾਡੇ ਪੱਲੇ ਯਾਰ ਯਾਦ ਰੱਖਿਓ ਮੇਰੀ ਗੱਲ ਇਹ ਰੱਬ ਦਾ ਵਾਸਤਾ ਸੋਚੋ ਇਹਨਾਂ ਗੱਲਾਂ ਬਾਰੇ ਯਾਰ ਬਹੁਤ ਬੁਰੀ ਹੋਣੀਆਂ ਨੇ